ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਵਿਚਾਰ ਚਰਚਾ ਗੱਲਬਾਤ ਜਿਹੜੀ ਕਰਨੀ ਆ ਮਾਈਕੋਰਾਈਜਾ ਬਾਰੇ, ਕਿਉਂਕਿ ਕਿਸਾਨ ਵੀਰਾਂ ਦੇ ਸਵਾਲ ਆਏ ਸੀਗੇ ਕਿ ਕੀ ਅਸੀਂ ਇਹਦੇ ਵਿੱਚ ਪਾਈਏ ਮਾਈਕੋਰਾਈਜਾ, ਤਾਂ ਉਹਦੇ ਵਿੱਚ ਮਾਈਕੋਰਾਈਜਾ ਹੈ ਕੀ ਚੀਜ਼ ਹੈ ਅਤੇ ਇਹ ਆਪਾਂ ਨੂੰ ਪਾਉਣ ਦੀ ਜ਼ਰੂਰਤ ਹੁੰਦੀ ਜਾਂ ਨਹੀਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਫੇਸਬੁੱਕ ਪੇਜ 'ਤੇ ਦੇਖ ਰਹੇ ਪੇਜ ਫੋਲੋ ਕਰ ਸਕਦੇ ਆ, ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਸੋ ਬੇਸਿਕਲੀ ਕਿਸਾਨ ਵੀਰੋ, ਜਿਹੜਾ ਜੇ ਆਪਾਂ ਕਰੀਏ ਮਾਈਕੋਰਾਈਜਾ ਨਾ ਜਿਹੜਾ, ਇਹਦਾ ਮਤਲਬ ਹੁੰਦਾ ਰੂਟ ਫੰਗਸ, ਮਤਲਬ ਜੜ੍ਹ ਵਾਲੀ ਉੱਲੀ, ਜਿਹੜੀ ਕਿ ਰਾਈਜੋਸਫੀਅਰ ਦੇ ਵਿੱਚ, ਰੂਟ ਜ਼ੋਨ ਦੇ ਵਿੱਚ, ਬੂਟੇ ਦੀਆਂ ਜੜ੍ਹਾਂ ਦੇ ਆਲੇ ਦੁਆਲੇ ਜਿਹੜੀ ਪਲਦੀ ਆ, ਆਪਾਂ ਕਹਿ ਲਈਏ ਬੂਟੇ ਦੀ ਸਪੋਰਟ ਦੇ ਨਾਲ। ਇਹ ਲਾਭਦਾਇਕ ਉੱਲੀ ਹੈ, ਜ਼ਮੀਨ ਦੇ ਵਿੱਚ ਇਹ ਹੁੰਦੀ ਹੈ। ਤੁਹਾਨੂੰ ਪਤਾ ਕਿ ਜਿਹੜੀਆਂ ਜ਼ਮੀਨ ਦੇ ਵਿੱਚ ਆਪਣੇ ਫਾਇਦੇ ਵਾਲੀਆਂ ਉੱਲੀਆਂ, ਫਾਇਦੇ ਵਾਲੇ ਬੈਕਟੀਰੀਆ, ਫਾਇਦੇ ਵਾਲੇ ਨਿਮਾਟੋਡਸ, ਮਤਲਬ ਜਿਹੜੇ ਜਿਹੜੇ ਕੀੜੇ ਮਕੌੜੇ ਜਿਵੇਂ ਆਪਣੇ ਫਸਲਾਂ ਦਾ ਨੁਕਸਾਨ ਕਰਨ ਵਾਲੇ ਆ, ਉਸੇ ਤਰ੍ਹਾਂ ਦੇ ਹੀ ਜ਼ਮੀਨ ਦੇ ਵਿੱਚ ਆਪਣੇ ਫਾਇਦੇ ਵਾਲੇ ਜਿਹੜੇ ਜੀਵ ਜੰਤੂ, ਸੂਖਮ ਜੀਵ ਹੁੰਦੇ ਆ, ਜਿਹੜੇ ਕਿ ਆਪਾਂ ਨੂੰ ਨੰਗੀ ਅੱਖ ਨਾਲ ਨਜ਼ਰ ਨਹੀਂ ਆਉਂਦੇ ਗੇ। ਤਾਂ ਇਹ ਜਿਹੜੀ ਉੱਲੀ ਹੈ, ਜਿਹੜੀਆਂ ਲਾਭਦਾਇਕ ਉੱਲੀਆਂ ਨੇ, ਉਹ ਜ਼ਮੀਨ ਦੇ ਵਿੱਚ ਫੰਗਸ ਹੁੰਦੀ ਜਿਹੜੀ, ਉਹ ਜੜ੍ਹਾਂ ਦੇ ਆਲੇ ਦੁਆਲੇ ਜਾਂ ਤਾਂ ਜੜ੍ਹਾਂ ਦੇ ਅੰਦਰ ਜਾ ਕੇ, ਇੱਕ ਹੁੰਦੀ ਹੈ ਇੰਡੋਮਾਈਕੋਰਾਈਜ਼ਾ ਜਾਂ ਆਰਬਸਕੂਲਰ ਮਾਈਕੋਰਾਈਜ਼ਾ ਕਹਿ ਦਿੰਦੇ ਆ, ਜਾਂ ਇੰਟਰਸੈਲੂਲਰ, ਮਤਲਬ ਜਿਹੜੀ ਸੈੱਲ ਦੇ ਵਿੱਚ ਜਾ ਕੇ ਮਲਟੀਪਲਾਈ ਕਰਦੀ ਜੜ੍ਹਾਂ ਦੇ ਵਿੱਚ ਆਪਦੇ ਹਾਈਫੇ ਖਬੋ ਕੇ, ਮਤਲਬ ਬਰੀਕ ਬਰੀਕ ਆਪਦੀਆਂ ਸਟਰਕਚਰ, ਜਿਵੇਂ ਤਾਰਾਂ ਜਿਹੀਆਂ ਕਹਿ ਲਈਏ ਆਪਾਂ। ਇੱਕ ਹੁੰਦੀ ਐਕਟੋਮਾਈਕੋਰਾਈਜ਼ਾ, ਜਿਹੜੀ ਜੜ੍ਹਾਂ ਦੇ ਆਲੇ ਦੁਆਲੇ ਆਪਦੀ ਜਿਹੜੀ ਹੈਗੀ ਪਕੜ ਬਣਾਉਂਦੀ ਹੈ। ਇੱਕ ਹੁੰਦੀ ਹੈ ਔਰਚਿਡ ਮਾਈਕੋਰਾਈਜ਼ਾ, ਐਰੀਟੋਇਡ, ਮਤਲਬ ਵੱਖ-ਵੱਖ ਤਰ੍ਹਾਂ ਦੇ ਚਾਰ ਕੁ ਤਰ੍ਹਾਂ ਦੀਆਂ ਮੁੱਖ ਤੌਰ 'ਤੇ ਮਾਈਕੋਰਾਈਜ਼ਾ ਹੁੰਦੀਆਂ ਨੇ। ਤਾਂ ਇਹ ਜੜ੍ਹਾਂ ਦੇ ਨਾਲ ਜਿਹੜੀਆਂ ਹੈਗੀਆਂ ਆਪਦਾ ਲਿੰਕ ਬਣਾ ਕੇ, ਜਿਵੇਂ ਆਪਾਂ ਕਹਿ ਦਈਏ ਨਾ ਵੀ ਇਹ ਅੱਗੇ ਜਿਵੇਂ ਇੱਕ ਬੂਟੇ ਦੀ ਜੜ੍ਹ ਹੈ, ਉਦੋਂ ਅੱਗੇ ਇੱਕ ਹੋਰ ਅਗਾਂਹ ਐਕਸਟੈਂਸ਼ਨ ਬਣ ਗਈ ਉਹਦੀ। ਮੰਨ ਲਓ ਵੀ ਇੱਕ ਆਪਣੇ ਕੋਲੇ ਕਿਸੇ ਲੰਬੀ ਆਪਾਂ ਤੋਂ ਕੋਈ ਤਾਰ ਲੈ ਕੇ ਜਾਂਦੇ ਹਾਂ, ਪਹੁੰਚਣਾ ਆਪਾਂ ਉਦੋਂ ਦੂਰ ਆ, ਹੋਰ ਤਾਰ ਅਗਾਂਹ ਜੋੜ ਲਈਏ, ਤਾਂ ਇਹ ਮਾਈਕੋਰਾਈਜ਼ਾ ਜੜ੍ਹਾਂ ਦੇ ਨਾਲ ਜੁੜ ਕੇ ਅੱਗੇ ਜਿਹੜਾ ਉਹਦਾ ਏਰੀਆ ਵਧਾ ਦਿੰਦੀਆਂ ਨੇ, ਜਿੱਥੋਂ ਬੂਟੇ ਨੇ ਆਪਦਾ ਦਾਣਾ ਪਾਣੀ, ਜਿਹੜਾ ਖਾਦ ਖੁਰਾਕ, ਪਾਣੀ, ਨਿਊਟਰੀਐਂਟ ਤੱਤ ਚੱਕਣੇ ਹੁੰਦੇ ਜ਼ਮੀਨ ਦੇ ਵਿੱਚੋਂ, ਤਾਂ ਇਹ ਸਰਫੇਸ ਏਰੀਆ ਵਧਾਉਂਦੀਆਂ ਨੇ ਕਿ ਉਹਦੇ ਨਾਲ ਉਹ ਬੜੇ ਈਜ਼ੀਲੀ ਅਬਜ਼ੋਰਬ ਕਰਦੇ ਆ। ਫਿਰ ਬਿਮਾਰੀਆਂ ਪ੍ਰਤੀ, ਹੋਰ ਕੀੜੇ ਮਕੌੜਿਆਂ ਪ੍ਰਤੀ ਸਹਿਣ ਸ਼ਕਤੀ ਬੂਟੇ 'ਚ ਆਉਣੀ, ਬੂਟਾ ਜਿਹੜਾ ਚੰਗਾ ਤਾਕਤਵਰ ਹੋ ਜਾਂਦਾ। ਫਿਰ ਜਿਹੜੇ ਹੈਗੇ ਆ, ਇਹ ਇੱਕ ਸਾਇੰਟੀਫਿਕ ਸਟੱਡੀਜ਼ ਨੇ ਕਿ ਜਿਹੜੇ ਇੱਕ ਦੂਜੇ ਨੂੰ ਸਿਗਨਲ ਦੇਣੇ, ਮੰਨ ਲਓ ਕੋਈ ਕਿਸੇ ਬੂਟੇ 'ਤੇ ਕੋਈ ਕਿਸੇ ਕਿਸਮ ਦਾ ਕੋਈ ਹਾਰਮਫੁਲ ਬੈਕਟੀਰੀਆ ਆ ਗਿਆ ਜਾਂ ਕਿਸੇ ਕਿਸਮ ਦੀ ਕੋਈ ਉਹਨੂੰ ਸਟਰੈਸ ਪੈ ਗਈ, ਤਾਂ ਉਹਨੇ ਨੇੜੇ ਤੇੜੇ ਮੰਨ ਲਓ ਕੋਈ ਐਫਡ ਵਗੈਰਾ ਆ ਗਿਆ, ਕੋਈ ਤੇਲਾ ਚੇਪਾ ਆ ਗਿਆ, ਤਾਂ ਉਹਨੇ ਨੇੜੇ ਤੇੜੇ ਬੂਟਿਆਂ ਨੂੰ ਸਿਗਨਲ ਦੇਣ ਵਾਸਤੇ ਜਿਹੜਾ ਹੈਗਾ ਇਹ ਮਾਈਕੋਰਾਈਜ਼ਾ ਨਾਲ ਇੱਕ ਦੂਜੇ ਨਾਲ ਇੰਟਰਕਨੈਕਟਡ ਬੂਟੇ ਹੋ ਜਾਂਦੇ। ਪਰ ਇਹ ਕੁਦਰਤੀ ਤੌਰ 'ਤੇ ਜ਼ਮੀਨ ਦੇ ਵਿੱਚ ਜਿਹੜੀਆਂ ਇਹ ਲਾਭਦਾਇਕ ਉੱਲੀਆਂ ਆਲਰੇਡੀ ਪਹਿਲਾਂ ਹੀ ਮੌਜੂਦ ਹੁੰਦੀਆਂ ਨੇ, ਜਿਹੜੀ ਆਪਾਂ ਜ਼ਮੀਨ 'ਚ ਵਾਹੀ ਕਰਦੇ ਹਾਂ ਅਤੇ ਜਿਹੜੀ ਜ਼ਮੀਨ ਦੀ ਆਪਾਂ ਸਿਹਤ ਚੰਗੀ ਰੱਖਦੇ ਹਾਂ, ਹਰੀ ਖਾਦ ਕਰਦੇ ਹਾਂ, ਰੂੜੀ ਪਾਉਂਦੇ ਹਾਂ ਉਹਦੇ ਵਿੱਚ, ਰੂੜੀ ਖਾਦ ਜਾਂ ਕੋਈ ਗੰਡੋਆ ਖਾਦ ਜਾਂ ਕੋਈ ਜਿਹੜੀ ਮੁਰਗੀਆਂ ਦੀ ਖਾਦ ਜਾਂ ਕੰਪੋਸਟ ਜਾਂ ਫਸਲਾਂ ਦੀ ਰਹਿੰਦ ਖੂੰਹਦ, ਮਤਲਬ ਕਿ ਔਰਗੈਨਿਕ ਮੈਟਰ ਜ਼ਮੀਨ 'ਚ ਪੂਰੀ ਰੱਖਦੇ, ਜ਼ਮੀਨ ਦਾ ਵਾਤਾਵਰਨ ਬੜਾ ਵਧੀਆ ਬਣਾ ਕੇ ਰੱਖਦੇ ਹਾਂ, ਉੱਥੇ ਉੱਲੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੁੰਦੀਆਂ ਨੇ। ਤਾਂ ਆਪਾਂ ਨੂੰ ਜਿਹੜਾ ਬਾਹਰੋਂ ਕੋਈ ਪਾਉਣ ਦੀ ਜ਼ਰੂਰਤ, ਜਿਹੜੀ ਕੋਈ ਲਾਭਦਾਇਕ ਜੀਵ ਜੰਤੂ ਨੇ, ਇਹ ਕੁਦਰਤੀ ਤੌਰ 'ਤੇ ਜ਼ਮੀਨ 'ਚ ਪੈਦਾ ਹੁੰਦੇ ਆ ਆਲਰੇਡੀ। ਜਿਹੜੀ ਆਪਾਂ ਫਸਲਾਂ ਪਿਛਲੇ ਸਾਲਾਂ ਤੋਂ ਲੈ ਰਹੇ ਹਾਂ, ਕਣਕ ਲੈ ਰਹੇ, ਝੋਨਾ ਜਾਂ ਕੋਈ ਦਰਖਤ ਬਾਗ ਹੈ, ਤਾਂ ਇਹ ਸਾਰੇ ਕਿਤੇ ਜਿਹੜੇ ਹੈਗੇ ਆ ਇਹ ਮਾਈਕੋਰਾਈਜ਼ਲ ਫੰਗਸ ਇਹ ਹੁੰਦੀ ਆ। ਤਾਂ ਹੁਣ ਜਿਹੜੀ ਬਾਹਰੋਂ ਪਾਉਣ ਬਾਰੇ ਆ, ਇਹਦੀ ਐ ਸੱਚ ਕੋਈ ਕਿਸੇ ਕਿਸਮ ਦੀ ਸਿਫਾਰਸ਼ ਹੈ ਜਿਹੜੀ ਉਹ ਪੀਏ ਲੁਧਿਆਣਾ ਵੱਲੋਂ ਮਾਈਕੋਰਾਈਜ਼ਾ ਦੀ ਨਹੀਂ ਹੈ, ਅਤੇ ਮੈਂ ਵੀ ਤੁਹਾਨੂੰ ਕੋਈ ਸਿਫਾਰਸ਼ ਨਹੀਂ ਕਰੂੰਗਾ ਬਾਹਰੋਂ ਆਪਾਂ ਜਿਹੜੀ ਹੈਗੀ ਇਹ ਸਮਾਨ ਲਿਆ ਲਈਏ, ਕਿਉਂ ਬਾਹਰੋਂ ਆਪਾਂ ਖਾਦਾਂ ਦੀ ਸਿਫਾਰਸ਼ ਕਰ ਲਏ ਹਾਂ, ਫਾਸਫੋਰਸ ਪਾ ਲਓ, ਸਲਫਰ ਪਾ ਲਓ, ਇਹਦੀ ਆਪਾਂ ਇਸ ਤਰ੍ਹਾਂ ਕੋਈ ਸਿਫਾਰਸ਼ ਤੁਹਾਨੂੰ ਨਹੀਂ ਕਰਾਂਗੇ। ਪਰ ਜਿਹੜੇ ਕਿਸਾਨ ਵੀਰਾਂ ਨੇ ਪਾ ਲਈ ਆ, ਉਹਦਾ ਯਾਨੀ ਕਿ ਆਪਾਂ ਕਹਿ ਸਕਦੇ ਨੁਕਸਾਨ ਵੀ ਕੋਈ ਨਹੀਂ ਅਤੇ ਬਾਹਲੀ ਫਾਇਦੇ ਵਾਲੀ ਵੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਜਿਹੜੀ ਚੀਜ਼ ਪਹਿਲਾਂ ਹੀ ਜ਼ਮੀਨ 'ਚ ਮੌਜੂਦ ਨੇ। ਹੁਣ ਕਈ ਕਿਸਾਨ ਵੀਰ ਆ ਜਿਹੜੇ ਹਿਊਮਿਕ ਐਸਿਡ ਪਾਉਣ ਲੱਗ ਪੈਂਦੇ ਫਸਲਾਂ 'ਚ, ਕੋਈ ਸਪਰੇਆਂ ਕਰਨ। ਹਿਊਮਿਕ ਐਸਿਡ ਹਿਊਮਸ ਤੋਂ ਤਿਆਰ ਹੁੰਦਾ ਜ਼ਮੀਨ ਦੇ ਵਿੱਚ। ਜੇ ਤੁਹਾਡੀ ਜ਼ਮੀਨ ਚੰਗੀ ਹੋਊ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਰੀਆਂ ਜਿਹੜੀਆਂ ਹੈਗੀਆਂ ਜ਼ਮੀਨ ਦੇ ਵਿੱਚ ਮੌਜੂਦ ਹੁੰਦੀਆਂ ਨੇ। ਇਸੇ ਵਾਰ-ਵਾਰ ਬੇਨਤੀ ਕਰੀਦੀ, ਜ਼ਮੀਨ ਦੀ ਸਿਹਤ ਵੱਲ ਧਿਆਨ ਦਿਓ। ਜੇ ਬਾਹਰੋਂ ਆਪਾਂ ਪਾਵਾਂਗੇ, ਕੋਈ 2 ਕਿੱਲੋ ਪਾ ਤਾ, 4 ਕਿੱਲੋ ਪਾ ਤਾ, 5 ਕਿੱਲੋ ਪਾ ਤਾ, ਜੇ ਆਪਣੀ ਜ਼ਮੀਨ ਦੀ ਸਿਹਤ ਨਹੀਂ ਚੰਗੀ ਤਾਂ ਉਹਨੇ ਵੀ ਮਲਟੀਪਲਾਈ ਨਹੀਂ ਹੋਣਾ, ਉਹਨੇ ਵੀ ਕੋਈ ਬਹੁਤੀ ਲੱਭਤ ਵਾਲਾ ਤੁਹਾਨੂੰ ਫਾਇਦਾ ਨਹੀਂ ਕਰਨਾ ਹੈਗਾ। ਇਸ ਕਰਕੇ ਬੈਲੈਂਸ ਬਣਾ ਕੇ ਜ਼ਮੀਨ ਦੇ ਵਿੱਚ ਜਿਹੜੀਆਂ ਖਾਦ ਖੁਰਾਕ ਲੋੜ ਤੋਂ ਬਿਨਾਂ, ਜ਼ਰੂਰਤ ਤੋਂ ਬਿਨਾਂ ਜਿਹੜੀਆਂ ਹੈਗੀਆਂ, ਕੋਈ ਕੀਟਨਾਸ਼ਕ ਬਹੁਤੀ ਜ਼ਿਆਦਾ, ਨਾਈਟ੍ਰੋਜਨ ਜਿਹੜੀ ਯੂਰੀਆ ਮੈਂ ਕਹਿੰਦਾ ਹੁੰਦਾ, ਜ਼ਰੂਰਤ ਤੋਂ ਜ਼ਿਆਦਾ ਨਾ ਪਾਓ, ਜ਼ਰੂਰਤ ਅਨੁਸਾਰ ਹੀ ਪਾਓ ਉਹਨੂੰ। ਕੋਈ ਪੋਟਾਸ਼ ਆ, ਫਾਸਫੋਰਸ, ਸਲਫਰ, ਇਸ ਤਰ੍ਹਾਂ ਦੇ ਬੈਲੈਂਸ ਦੇ ਵਿੱਚ ਤੱਤ ਇਹ ਖਾਦ ਖੁਰਾਕ ਆਪਾਂ ਦੇਈਏ ਅਤੇ ਤੱਤਾਂ ਵਾਲੀਆਂ ਜਿਹੜੀਆਂ ਸਪਰੇਆਂ ਕਰੀਏ, ਸ਼ਾਨਦਾਰ ਫਸਲ ਹੋਊ। ਬਾਹਰੋਂ ਆਪਾਂ ਵਾਧੂ, ਪਹਿਲਾਂ ਵੀ ਤੁਹਾਨੂੰ ਕਹਿੰਦਾ ਹੁੰਦਾ ਕਿ ਵਾਧੂ ਪੈਕਟ ਪਾਉਣ ਦੀ ਲੋੜ ਨਹੀਂ ਹੁੰਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ।